ਜੀ ਪਹਿਲਾਂ ਐਨਐਸਏ ਤਹਿਤ ਜਿਬਰੂਗੜ ਬੰਦ ਰਹੇ ਸੀ ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਜੀ ਤਾਂ ਕਰਕੇ ਹੀ ਦਰਸ਼ਨ ਮਿਲੇ ਨਹੀਂ ਕਰ ਸਕੇ ਸੀ ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸ਼ਸ਼ੋਭਤ ਆ ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦੋ ਦਿਨ ਦੋ ਟਾਈਮ ਦੀ ਗੱਲ ਨਹੀਂ ਕਰਦੇ ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ ਪਰ ਅਸੀਂ ਦੇ일리 ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਆ ਜਿਨੂੰ ਜਥੇਦਾਰ ਸਾਹਿਬ ਆਪ ਜੀ ਦੇ ਰੋਟਵੀ ਅਤੇ ਸਾਹਿਬ ਜੀ ਦੇ ਉੱਤੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਇੱਜ਼ਤੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜਰੂਰ ਨੋਟਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੌਖਾੜਤਾਲ ਜਾਂ ਕੋਈ ਹੋਰ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਣਾ ਪੈਣਾ ਹੈ ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜਰੂਰ ਕਰਿਓ ਆਪ ਜੀ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਸ ਸਮੇਂ ਬੰਦ ਆ ਅਸੀਂ ਪਹਿਲਾਂ ਐਨਐਸਏ ਤਹਿਤ ਜਿਗਰੂਗੜ ਬੰਦ ਰਹੇ ਸੀ ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਜੀਤਾ ਕਰਕੇ ਹੀ ਦਰਸ਼ਨ ਮਿਲੇ ਨਹੀਂ ਕਰ ਸਕੇ ਸੀ ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸ਼ਸ਼ੋਭਤ ਆ ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਕਿ ਦੇਣ ਦੇ ਵਿੱਚ ਦੋ ਵਰ ਜੀ ਆਇਆਂ ਸੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦੋ ਦਿਨ ਦੋ ਟਾਈਮ ਦੀ ਗੱਲ ਨਹੀਂ ਕਰਦੇ ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ ਪਰ ਅਸੀਂ ਦੇ일리 ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਆ ਜੀ ਨੂੰ ਜਥੇਦਾਰ ਸਾਹਿਬ ਆਪ ਜੀ ਦੇ ਰੋਤਬੇ ਤੇ ਸਾਹਿਬ ਜੀ ਦੇ ਉੱਤੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਇੱਜ਼ਤੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜਰੂਰ ਨੋਟਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੋਖਾ ਹੜਤਾਲ ਜਾਂ ਕੋਈ ਹੋਰ ਸ਼ਰਗਰਛ ਵਿਟਣ ਵਾਸਤੇ ਮਜਬੂਰ ਹੋਣਾ ਪੈਣਾ ਹੈ ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜਰੂਰ ਕਰਿਓ ਆਪ ਜੀ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਸ ਸਮੇਂ ਬੰਦ ਦਾ ਅਸੀਂ ਪਹਿਲਾਂ ਐਨਐਸਏ ਤਹਿਤ ਡਿਬੂਗੜ ਬੰਦ ਰਹੇ ਸੀ ਉੱਥੇ ਸਿੱਖਾਂ ਦੀ ਗਿਣਤੀ ਘੱਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਜੀ ਦਾ ਕਰਕੇ ਹੀ ਦਰਸ਼ਨ ਮਿਲੇ ਨਹੀਂ ਕਰ ਸਕੇ ਸੀ ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵੱਟ ਆਇਆ ਤੇ ਇੱਥੇ ਗੁਰਦੁਆਰਾ ਸਾਹਿਬ ਸ਼ੋਭਤ ਆ ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਅਸੀਂ ਦੋ ਦਿਨ ਦੋ ਟਾਈਮ ਦੀ ਗੱਲ ਨਹੀਂ ਕਰਦੇ ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ ਪਰ ਅਸੀਂ ਦੇ일리 ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਆ ਆਪ ਜੀ ਨੂੰ ਜਥੇਦਾਰ ਸਾਹਿਬ ਆਪ ਜੀ ਦੇ ਰੋਤ ਪੀ ਤੇ ਹੋ ਆਪ ਜੀ ਦੇ ਉੱਤੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਇਜ਼ਤੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜਰੂਰ ਨੋਟਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੌਖਾ ਹੜਤਾਲ ਜਾਂ ਕੋਈ ਹੋਰ ਸ਼ੰਗਾਰਸ਼ ਵਟਣ ਵਾਸਤੇ ਮਜਬੂਰ ਹੋਣਾ ਪੈਣਾ ਹੈ ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਤਾਂ ਜਰੂਰ ਕਰਿਓ ਆਪ ਜੀ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ